ਹਾਂਜੀ, ਕੱਲ੍ਹ ਪਲੱਸ ਟੂ ਦਾ ਜਿਹੜਾ ਹੈ ਪੰਜਾਬ ਸਕੂਲ ਐਜੂਕੇਸ਼ਨ ਦਾ ਬੋਰਡ ਰਿਜ਼ਲਟ ਜਿਹੜਾ ਅਨਾਉਂਸ ਕੀਤਾ ਗਿਆ, ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਦੋਂ ਅਸੀਂ ਮੈਰਿਟ ਲਿਸਟ ਦੇਖੀ ਤਾਂ ਸਾਡੇ ਸਕੂਲ ਦਾ ਬੱਚਾ ਜਿਹੜਾ ਹੁਸਨਪ੍ਰੀਤ ਹੈ, ਇਹਨੇ ਉਹਦੇ ਵਿੱਚ ਜਿਹੜਾ ਹੈ ਉਹ ਪੰਜਾਬ ਵਿੱਚੋਂ ਦਸਵਾਂ ਦਸਵਾਂ ਤੇ ਆਪਣੇ ਜਿਹੜਾ ਹੈ ਪਟਿਆਲਾ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਆਈ ਹੈ ਇਸ ਬੱਚੇ ਦੀ। ਇਹਦੇ ਅਠਾਨਵੇਂ ਪਰਸੈਂਟ ਨੰਬਰ ਆਏ ਨੇ। ਤਾਂ ਸਾਡੇ ਸਾਰਿਆਂ ਲਈ, ਇਹਨਾਂ ਦੇ ਅਧਿਆਪਕਾਂ ਲਈ, ਸਾਰਿਆਂ ਲਈ, ਬੱਚਿਆਂ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ। ਮੈਂ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਸਪੈਸ਼ਲੀ ਬੱਚੇ ਨੂੰ, ਇਹਦੇ ਪੇਰੈਂਟਸ ਨੂੰ ਕਿ ਇਹਨੇ ਇੰਨੀ ਮਿਹਨਤ ਕੀਤੀ ਹੈ। ਬੱਚਾ ਸਾਡੇ ਕੋਲ ਸਿਕਸਥ ਔਨਵਰਡ ਪੜ੍ਹ ਰਿਹਾ ਸੀਗਾ ਤੇ ਹੁਣ ਪਲੱਸ ਟੂ ਕਰਕੇ ਜਾ ਰਹੀ ਹੈ ਲੜਕੀ ਨਾ। ਤੇ ਹਾਂ, ਸਾਡੇ ਸਕੂਲ ਦਾ ਸ- ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਇਹ ਬੱਚਾ ਇਸੇ ਪਿੰਡ ਦਾ ਹੀ ਪੜ੍ਹਨ ਵਾਲਾ ਹੈ ਤੇ ਇੱਥੇ ਹੀ ਰਹਿੰਦਾ ਹੈ। ਤਾਂ ਪਿੰਡ ਵਾਲਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨੇ। ਪਿੰਡ ਵਾਸਤੇ ਇਹਨੇ ਆਪਣੇ ਬ- ਜਿਹੜਾ ਇਹਦਾ ਬਹੁਤ ਨਾਮ ਉੱਚਾ ਕੀਤਾ ਪਿੰਡ ਦਾ, ਤੇ ਮੈਂ ਬਹੁਤ-ਬਹੁਤ ਸਾਰਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ, ਇਹਦੇ ਅਧਿਆਪਕਾਂ ਨੂੰ ਵੀ ਤੇ ਬੱਚੇ ਦੇ ਪੇਰੈਂਟਸ ਨੂੰ ਵੀ, ਬੱਚੇ ਨੂੰ।
ਤੁਹਾਡੇ ਸਕੂਲ ਦਾ ਟੋਟਲ ਰਿਜ਼ਲਟ ਕਿੰਨਾ ਰਿਹਾ ਜੀ? ਸੌ ਪਰਸੈਂਟ ਚੋਂ ਕਿੰਨੇ ਪਰਸੈਂਟ? ਸੌ ਪਰਸੈਂਟ?
ਹਾਂਜੀ, ਸਾਡੇ ਜੀ ਸਾਰੇ ਬੱਚੇ ਪਾਸ ਨੇ ਤੇ ਸਾਡਾ ਸੌ ਪਰਸੈਂਟ ਰਿਜ਼ਲਟ ਆਇਆ ਹੈ।
ਪਿਛਲੇ ਸਾਲ ਨਾਲੋਂ ਇਸ ਸਾਲ 'ਚ ਕਿੰਨਾ ਕੁ ਅੰਤਰ ਆਇਆ ਜੀ?
ਇਸ ਵਾਰੀ ਜਿਹੜੇ ਪਚਾਨਵੇਂ ਪਰਸੈਂਟ ਤੋਂ ਉੱਪਰ ਬੱਚੇ ਸਾਡੇ ਜਿਹੜੇ ਨੇ, ਚਾਰ ਬੱਚੇ ਆਏ ਨੇ। ਅੱਗੇ ਚਲੋ ਪਹਿਲਾਂ ਵੀ ਆਉਂਦੇ ਨੇ, ਪਰ ਇਸ ਵਾਰੀ ਸਾਡੇ ਜਿਹੜੇ ਪਚਾਨਵੇਂ ਤੋਂ ਉੱਪਰ ਵਾਲੇ ਨੇ ਉਹ ਚਾਰ ਬੱਚੇ ਨੇ। ਇਸ ਦੇ ਅਠਾਨਵੇਂ ਪਰਸੈਂਟ ਹੈ, ਦੋ ਬੱਚਿਆਂ ਦੇ ਸਤਾਨਵੇਂ ਪਰਸੈਂਟ ਹੈ ਤੇ ਜਿਹੜੇ ਸਾਇੰਸ ਗਰੁੱਪ ਹੈ ਉਹਦੇ ਵਿੱਚੋਂ ਪਚਾਨਵੇਂ ਪਰਸੈਂਟ ਵਾਲਾ ਬੱਚਾ ਜਿਹੜਾ ਫਸਟ ਹੈ।
ਜਿਹੜੇ ਉਹ ਚਾਰੋਂ ਬੱਚੇ ਸੀਗੇ, ਨਜ਼ਦੀਕੀ ਪਿੰਡਾਂ ਦੇ ਨੇ ਜਾਂ ਇਸੇ ਪਿੰਡ ਦੇ ਹੀ ਨੇ ਜੀ?
ਹਾਂਜੀ, ਨਹੀਂ ਨਹੀਂ, ਨਾਲ ਦੇ ਪਿੰਡਾਂ ਦੇ ਵੀ ਨੇ। ਇੱਕ ਤਰਖਾਣ ਮਾਜਰੇ ਦੀ ਹੈ ਲੜਕੀ ਜਿਹੜੀ ਸਾਇੰਸ ਦੇ ਵਿੱਚ ਹੈ।
ਹਾਂਜੀ।
ਬਾਕੀ ਸਾਡੇ ਸਕੂਲ ਦੇ ਵਿੱਚ ਆਲੇ ਦੁਆਲੇ ਪਿੰਡਾਂ ਤੋਂ, ਸੱਤ ਅੱਠ ਪਿੰਡਾਂ ਤੋਂ ਆਉਂਦੇ ਨੇ ਬੱਚੇ ਪੜ੍ਹਨ। ਤਾਂ ਸਾਰੇ ਬੱਚੇ ਜਿਹੜੇ ਆ ਉਹ, ਕਿਉਂਕਿ ਸੀਨੀਅਰ ਸੈਕੰਡਰੀ ਸਕੂਲ ਇਹੀ ਹੈ ਇਸ ਇਲਾਕੇ ਦੇ ਵਿੱਚ, ਤਾਂ ਬਾਕੀ ਬੱਚੇ ਜਿਹੜੇ ਹੋਰ ਪਿੰਡਾਂ ਦੇ ਵੀ ਆਉਂਦੇ ਆ ਸਾਡੇ।
ਕਿੰਨਾ ਬੱਚਾ ਜੀ ਤੁਹਾਡੇ ਸਕੂਲ ਵਿੱਚ?
ਸਾਡੇ ਕੋਲ ਤਕਰੀਬਨ ਸਾਢੇ ਚਾਰ ਸੌ ਬੱਚਾ ਹੈ।
ਮੇਰਾ ਨਾਮ ਹੁਸ਼ਨਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਦਸ਼ਾਹਪੁਰ ਕਾਲੇਕੀ ਵਿੱਚ ਪਲੱਸ ਟੂ ਵੋਕੇਸ਼ਨਲ ਦੀ ਵਿਦਿਆਰਥਣ ਹਾਂ। ਮੇਰੀ ਸਾਡੇ ਸਕੂਲ ਵਿੱਚ ਫਸਟ ਪੋਜੀਸ਼ਨ ਅਤੇ ਪਟਿਆਲਾ ਵਿੱਚ ਸੈਕਿੰਡ ਪੋਜੀਸ਼ਨ ਆਈ ਹੈ।
ਪੂਰੇ ਪਟਿਆਲੇ ਜ਼ਿਲ੍ਹੇ ਚੋਂ ਤੁਹਾਡੀ ਸੈਕਿੰਡ ਪੋਜੀਸ਼ਨ ਆਈ ਹੈ, ਠੀਕ ਹੈ।
ਲੇਕਿਨ ਹਾਂਜੀ,
ਔਰ ਤੁਸੀਂ ਕੀ ਆਪਣੇ ਪ੍ਰਿੰਸੀਪਲ ਔਰ ਸਕੂਲ ਅਧਿਆਪਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗੀ ਕਿ ਮੈਂ ਜੋ ਵੀ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ, ਮੇਰੇ ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਬਲਪ੍ਰੀਤ ਕੌਰ ਅਤੇ ਮੇਰੇ ਇੰਚਾਰਜ ਸ਼੍ਰੀਮਤੀ ਕਿਰਨ ਦੇਵੀ ਮੈਮ ਅਤੇ ਬਾਕੀ ਸਾਰੇ ਟੀਚਰਾਂ ਦੇ ਸਹਿਯੋਗ ਨਾਲ ਪਹੁੰਚੀ ਹਾਂ। ਇਸ ਵਿੱਚ ਮੇਰੀ ਪੋਜੀਸ਼ਨ ਵਿੱਚ ਮੇਰੇ ਮਦਰ ਦਾ ਬਹੁਤ ਵੱਡਾ ਯੋਗਦਾਨ ਹੈ।
ਅੱਗੇ ਤੁਸੀਂ ਭਵਿੱਖ ਵਿੱਚ ਕੀ ਬਣਨਾ ਚਾਹੋਗੇ?
ਮੈਂ ਅੱਗੇ ਭਵਿੱਖ ਵਿੱਚ ਆਈ ਏ ਐਸ ਦੀ ਤਿਆਰੀ ਕਰਨ ਤੇ ਆਪਣੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹਾਂ।